ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ YouTube channel ਤੇ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਅੱਜ ਤਰੀਕ ਹੈਗੀ ਹੈ ਜੀ 18 ਤੇ ਆਪਾਂ ਲੈ ਕੇ ਆਏ ਹਾਂ ਜੀ ਹੋਰ ਆਲ ਓਵਰ ਸੂਟ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਤੁਸੀਂ ਸਾਡੇ ਸੂਟਾਂ ਨੂੰ ਵੱਧ ਤੋਂ ਵੱਧ ਪਿਆਰ ਦਿਓ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਜੀ। ਸਾਡੇ YouTube channel ਦੇ ਥੱਲੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਸਾਡੇ ਸੂਟ ਕਿਹੋ ਜਿਹੇ ਹੈਗੇ, ਸੋਹਣੇ ਤੁਹਾਨੂੰ ਪਸੰਦ ਆ ਰਹੇ ਹੈਗੇ। ਅਸੀਂ ਬਹੁਤ ਮਿਹਨਤ ਨਾਲ ਵੀਡੀਓ ਬਣਾਉਣੇ ਹੈਗੇ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਸਾਡੀ ਵੀਡੀਓ ਥੱਲੇ। ਅੱਜ ਤੁਹਾਨੂੰ ਆਪਾਂ ਆਲ ਓਵਰ ਸੂਟ ਦਿਖਾਉਣੇ ਆ ਜੀ। ਦੇਖੋ ਕਿੰਨਾ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ, ਸਰਦਾਰੀ ਜਿਹਾ ਲੁੱਕ ਵਾਲਾ ਕਲਰ ਹੈ, ਸਰਦਾਰੀ ਲੁੱਕ 'ਚ ਕਲਰ ਹੈ। ਕਿੰਨਾ ਪਿਆਰਾ ਸੂਟ ਬਣੂਗਾ, ਕੱਪੜਾ ਬਹੁਤ ਵਧੀਆ ਜੀ, ਪੇਂਟਿੰਗ ਬਹੁਤ ਵਧੀਆ ਇਹਦੀ, ਡਿਜੀਟਲ ਪ੍ਰਿੰਟ ਦਾ ਸੂਟ ਹੈ ਜੀ। ਇਹਦਾ ਰੇਟ ਹੈਗਾ ਜੀ 650 ਰੁਪਏ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਵੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਤੁਸੀਂ ਸਾਡੇ ਸੂਟਾਂ ਦਾ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣਾ ਹੈ। ਲਓ ਜੀ, ਆਪਾਂ ਦੂਜਾ ਸੂਟ ਵੀ ਦਿਖਾਉਣੇ ਆ ਤੁਹਾਨੂੰ। ਅੱਜ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਕੁਝ ਆਲ ਓਵਰ, ਕੁਝ ਮੈਚਿੰਗ ਦਿਖਾਵਾਂਗੇ ਜੀ। ਇਹ ਹੈਗਾ ਜੀ, ਵੇਖੋ ਇਹ ਵੀ ਕਿੰਨਾ ਸੋਹਣਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਇਹ ਵੀ ਸਰਦਾਰੀ ਲੁੱਕ ਵਾਲੇ ਸੂਟ ਹੈ ਜੀ ਸਾਰੇ। ਵੇਖੋ ਕੱਪੜਾ ਕਿੰਨਾ ਸੋਹਣਾ ਹੈਗਾ। ਇਹ ਲੇਲਨ ਕਾਟਨ ਹੈ ਜੀ, ਇਹਨੂੰ ਆਪਾਂ ਲੇਲਨ ਕਾਟਨ ਬੋਲਾਂਗੇ। ਬਹੁਤ ਪਿਆਰਾ ਜਿਹਾ ਸੂਟ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਆਲ ਓਵਰ ਸੂਟ। ਜਦੋਂ ਸੂਟ ਬਣਿਆ ਹੁੰਦਾ ਜੈਂਕੀ ਸੂਟ ਬਣ ਜਾਂਦਾ ਹੈਗਾ। ਨਾਲ ਦਾ ਦੁਪੱਟਾ ਲਾਵਾਂਗੇ ਆਪਾਂ ਸਰਦਾਰੀ ਲੁੱਕ ਦੇ ਵਿੱਚ ਆਇਆ। ਮੇਰੀਆਂ ਭੈਣਾਂ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ ਸੂਟਾਂ ਨੂੰ। ਇਹਦਾ ਰੇਟ ਹੈਗਾ ਜੀ 950 ਰੁਪਏ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਵੇ ਸੂਟ, ਸਾਨੂੰ ਜ਼ਰੂਰ ਸਾਡੀ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਦੂਜਾ ਸੂਟ ਜੀ ਇਹਦੇ ਨਾਲ ਦਾ ਹੀ ਪ੍ਰਿੰਟ, ਥੋੜਾ ਫਰਕ ਹੈ ਇਹਦਾ ਹੈ। ਇਹ ਵੀ ਲਿਨਨ ਕਾਟਨ ਦੇ ਵਿੱਚ ਹੀ।
ਆ ਦੇਖੋ, ਕਿੰਨਾ ਪਿਆਰਾ ਕਲਰ ਹੈ ਇਹਦਾ, ਕੱਪੜਾ ਕਿੰਨਾ ਸੋਹਣਾ ਹੈਗਾ। ਜਦੋਂ ਆਪਾਂ ਇਹਦੇ ਨਾਲ ਦਾ ਡਾਰਕ ਕਲਰ ਦਾ ਦੁਪੱਟਾ ਲਵਾਂਗੇ ਤੇ ਇੱਕ ਜੈਂਕੀ ਸੂਟ ਬਣ ਜੂ। ਇਹਦਾ ਰੇਟ ਵੀ 950 ਰੁਪਏ ਹੈ। ਜਦੋਂ ਆਪਾਂ ਸੂਟ ਪਾਇਆ ਹੁੰਦਾ ਗਾ ਆਲ ਓਵਰ, ਨਾਲ ਦਾ ਦੁਪੱਟਾ ਲਵਾਂਗੇ, ਇੱਕ ਸਰਦਾਰੀ ਲੁੱਕ ਦੇ ਵਿੱਚ ਆ ਜਾਂਦੇ ਆ। ਬਹੁਤ ਪਿਆਰਾ ਕਲਰ ਹੈ। ਕਿਸੇ ਵੀ ਮੇਰੀ ਭੈਣ ਨੂੰ, ਮਾਤਾ ਨੂੰ ਪਸੰਦ ਹੋਵੇ ਸਾਡੇ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰਨਾ ਜੀ। ਆ ਗਿਆ ਜੀ ਆਲ ਓਵਰ। ਇਹ ਹੈਗਾ ਜੀ ਚਿਕਨ ਦੀ ਸਲਵਾਰ, ਚਿਕਨ ਬਾਟਮ ਕਹਿ ਲਈਏ ਇਹਦੀ। ਆਪਾਂ ਪਲਾਜੋ ਵੀ ਬਣਾ ਸਕਦੇ ਹਾਂ ਜੀ, ਆਪਾਂ ਸਲਵਾਰ ਵੀ ਬਣਾ ਸਕਦੇ ਹਾਂ। ਜੇ ਆਪਾਂ ਇਹਦੇ ਥੱਲੇ ਲਾਈਨਿੰਗ ਲਵਾਉਣੀ ਹੈ, ਲਾਈਨਿੰਗ ਵੀ ਲਵਾ ਸਕਦੇ, ਬਿਨਾਂ ਲਾਈਨਿੰਗ ਤੋਂ ਵੀ ਬਣ ਸਕਦਾ ਹੈ। ਜੋ ਵੀ ਆਪਣੇ ਮਨ ਹੋਵੇ, ਜਿਸ ਤਰ੍ਹਾਂ ਵੀ, ਆਪਾਂ ਉਸੇ ਤਰ੍ਹਾਂ ਹੀ ਬਣਾ ਸਕਦੇ ਹਾਂ ਇਹਨੂੰ। ਇਹਦੇ ਨਾਲ ਮੈਚਿੰਗ ਹੈ ਜੀ ਸ਼ਰਟ ਆਹ ਵਾਲੀ। ਦੇਖੋ ਕਿੱਡਾ ਸੋਹਣਾ, ਕਿੱਡੀ ਸੋਹਣੀ ਮੈਚਿੰਗ ਹੈ ਜੀ। ਬਹੁਤ ਪਿਆਰੀ ਜਿਹੀ ਮੈਚਿੰਗ ਹੈ। ਕਿੰਨਾ ਸੋਹਣਾ। ਇਹਦਾ ਰੇਟ 850 ਰੁਪਈਆ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਜੀ, ਲਾਈਕ ਕਰਨਾ। ਮੇਰੀਆਂ ਭੈਣਾਂ ਸਾਨੂੰ ਵੀਡੀਓ ਥੱਲੇ ਕਮੈਂਟ ਕਰਨ, ਦੱਸਣ ਬਹੁਤ ਸੋਹਣੇ ਸੂਟ ਹੈਗੇ ਸਾਡੇ। ਆਹ ਵੇਖੋ ਜੀ, ਇੱਕ ਦਿਨ ਆਪਾਂ ਇਸੇ ਨਾਲ ਦਾ ਇੱਕ ਕਲਰ ਹੋਰ ਦਿਖਾਇਆ ਸੀਗਾ, ਪਰਪਲ ਜਿਹਾ ਕਲਰ, ਤੇ ਉਹਦੇ ਵਿੱਚ ਇਹ ਕਲਰ ਆਪਣੇ ਕੋਲੇ ਮੂੰਗੀਆ ਜਿਹਾ ਕਲਰ ਹੈਗਾ। ਇਹਨੂੰ ਆਪਾਂ ਮੂੰਗੀਆ ਜਿਹਾ ਕਲਰ ਬੋਲਦੇ ਹਾਂ। ਇਹ ਵੀ ਮੈਚਿੰਗ ਸੂਟ ਹੈ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈਗਾ। ਪ੍ਰਿੰਟਿੰਗ ਇਹਦੀ ਵੀ ਬਹੁਤ ਸੋਹਣੀ ਹੈ। ਇਹਦਾ ਰੇਟ ਹੈ 950 ਰੁਪਏ। ਤੁਸੀਂ ਸਾਨੂੰ ਵੀਡੀਓ ਤੇ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰਨਾ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਵੇ, ਜਲਦੀ ਕਰਨਾ ਜੀ। ਸੌਰੀ, ਤੁਹਾਨੂੰ ਪਸੰਦ ਹੋਵੇ ਜੀ, ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਮੈਸੇਜ ਕਰਨਾ ਜੀ ਤੁਸੀਂ। ਆਪਾਂ ਤੁਹਾਨੂੰ ਘਰ ਬੈਠੇ ਸੂਟ ਪਹੁੰਚਦੇ ਕਰਾਂਗੇ। ਤੁਸੀਂ ਸਾਨੂੰ ਜ਼ਰੂਰ, ਮੇਰੀਆਂ ਭੈਣਾਂ ਨੇ, ਸਾਡੀ ਵੀਡੀਓ ਨੂੰ ਪਿਆਰ ਦੇਣਾ ਤੇ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ, ਬਾਏ।